ਸਾਨੂੰ ਕੱਲ੍ਹ ਇਹ ਰਾਤ ਨੂੰ 3 ਵਜੇ ਕੰਧਾਂ ਟੱਪ ਕੇ ਜਣੇ ਚੱਕ ਕੇ ਲਿਆਏ। ਪਹਿਲਾਂ ਅਸੀਂ ਬਾਰ ਨਹੀਂ ਖੋਲ੍ਹਿਆ, ਕੰਧਾਂ ਟੱਪ ਕੇ ਅੰਦਰ ਧੱਕੇ ਨਾਲ ਬਾਰ ਖੁਲ੍ਹਾ ਕੇ ਰਾਤ ਨੂੰ ਲੈ ਕੇ ਆਏ ਨੇ। ਉਦੋਂ ਬਾਅਦ ਸਾਨੂੰ ਸਿੱਧਾ ਇਹ ਬਠਿੰਡੇ ਲੈ ਕੇ ਆਏ। ਇਹ ਸਰਕਾਰ ਦੀਆਂ ਸਿਆਸਤਾਂ ਹੈ, ਇਸ ਕਰਕੇ ਸਾਡੇ ਹੌਸਲੇ ਬੁਲੰਦ ਨੇ। ਇਹਨਾਂ ਨੂੰ ਹੁੰਦਾ ਵੀ ਆਗੂਆਂ ਨੂੰ ਚੱਕ ਲਓ ਜਾਂ ਔਰਤਾਂ ਨੂੰ ਚੱਕ ਲਓ, ਪਰ ਉਦੋਂ ਦੁੱਗਣੇ ਤਿੱਗਣੇ ਹੋ ਕੇ ਜਾਂਦੇ ਨੇ, ਹੌਸਲੇ ਬੁਲੰਦ ਨੇ ਹੁਣ ਵੀ।
ਹਾਂਜੀ ਭੈਣ ਜੀ, ਤੁਹਾਨੂੰ ਕਦੋਂ ਲੈ ਕੇ ਆਏ ਸੀ ਜੇਲ੍ਹ ਦੇ ਵਿੱਚ?
ਮੇਰਾ ਨਾਮ ਪਰਮਜੀਤ ਕੌਰ ਹੈ, ਪਿੰਡ ਮੇਰਾ ਕੋਰੜਾ ਹੈ। ਸਾਨੂੰ ਕੱਲ੍ਹ ਇਹ ਰਾਤ ਨੂੰ 3 ਵਜੇ ਕੰਧਾਂ ਟੱਪ ਕੇ ਜਣੇ ਚੱਕ ਕੇ ਲਿਆਏ ਨੇ।
ਹਾਂਜੀ।
ਪਹਿਲਾਂ ਅਸੀਂ ਬਾਰ ਨਹੀਂ ਖੋਲ੍ਹਿਆ, ਕੰਧਾਂ ਟੱਪ ਕੇ ਅੰਦਰ ਧੱਕੇ ਨਾਲ ਬਾਰ ਖੁਲ੍ਹਾ ਕੇ ਰਾਤ ਨੂੰ ਲੈ ਕੇ ਆਏ ਨੇ। ਉਦੋਂ ਬਾਅਦ ਸਾਨੂੰ ਸਿੱਧਾ ਇਹ ਬਠਿੰਡੇ ਲੈ ਕੇ ਆਏ। ਬਠਿੰਡੇ ਵੀ ਸਾਨੂੰ ਇਹ ਲੈਣ ਜਿਹੜਾ ਕੋਲੇ ਉਹ ਹੈਗਾ ਗਾ, ਉੱਥੇ ਅਸੀਂ ਨੂੰ ਲੈ ਕੇ ਆਏ। ਉੱਥੇ ਸਾਨੂੰ ਰੱਖਿਆ ਸਾਰਾ ਦਿਨ ਤੇ 3 ਵਜੇ ਤੋਂ ਬਾਅਦ ਸਾਨੂੰ ਜਿਹੜਾ ਥਰਮਲ ਕੋਲੇ ਥਾਣਾ ਉੱਥੇ ਲੈ ਗਏ। ਉਦੋਂ ਬਾਅਦ ਸਾਨੂੰ ਇਹ ਰਾਤ ਨੂੰ ਜਣੇ 11-12 ਵਜੇ ਸਾਨੂੰ ਇੱਥੇ ਐਸੇ ਵੇਲੇ ਛੱਡ ਕੇ ਗਏ ਨੇ ਤੇ ਅੱਜ ਵੀ ਐਸੇ ਵੇਲੇ ਸਾਨੂੰ ਛੱਡ ਰਹੇ ਨੇ। ਜਣੇ ਦਿਨੇ ਦਿਨੇ ਇਹਨਾਂ ਦੀ ਬਿਉਂਤ ਸੀ ਵੀ ਰਾਤ ਰਾਤ ਨੂੰ ਲੈ ਜਾਈਏ, ਦਿਨੇ ਜੇ ਆਉਂਦੇ ਨੇ, ਨਾਅਰੇ ਲਾਉਂਦੇ ਆਉਣਗੇ, ਪਤਾ ਲੱਗੂ। ਇਹ ਸਰਕਾਰ ਦੀਆਂ ਸਿਆਸਤਾਂ ਹੈ, ਇਸ ਕਰਕੇ ਸਾਡੇ ਹੌਸਲੇ ਬੁਲੰਦ ਨੇ, ਇਸ ਕਰਕੇ ਸਾਨੂੰ ਹੁਣ ਛੱਡ ਰਹੇ।
ਭੈਣ ਜੀ, ਤੁਸੀਂ ਕੀ ਸਮਝਦੇ ਹੋ ਵੀ ਇਹ ਜੇਲ੍ਹਾਂ 'ਚ ਭੇਜਣ ਨਾਲ ਔਰਤਾਂ ਨੂੰ ਜਾਂ ਮਤਲਬ ਕਿਸਾਨਾਂ ਮਜ਼ਦੂਰਾਂ ਨੂੰ, ਕੀ ਇਹ ਤੁਸੀਂ ਆਪਦੇ ਇਰਾਦਿਆਂ ਨੂੰ ਥਿੜਕ ਸਕਦੇ ਹੋ ਜਾਂ ਨਹੀਂ ਥਿੜਕ ਸਕਦੇ? ਕੀ ਕਹਿਣਾ ਚਾਹੋਗੇ?
ਨਹੀਂ ਜੀ, ਥਿੜਕ ਨਹੀਂ ਸਕਦੇ, ਪਰ ਸਰਕਾਰ 'ਚ ਹੁੰਦੇ ਆ ਭਰਮ, ਉਹ ਅਸੀਂ ਥਿੜਕ ਨਹੀਂ ਸਕਦੇ। ਇਹਨਾਂ ਨੂੰ ਹੁੰਦਾ ਵੀ ਆਗੂਆਂ ਨੂੰ ਚੱਕ ਲਓ ਜਾਂ ਔਰਤਾਂ ਨੂੰ ਚੱਕ ਲਓ, ਪਰ ਉਦੋਂ ਦੁੱਗਣੇ ਤਿੱਗਣੇ ਹੋ ਕੇ ਜਾਂਦੇ ਨੇ, ਹੌਸਲੇ ਬੁਲੰਦ ਨੇ ਹੁਣ ਵੀ ਤੇ ਲੋਕਾਂ ਦੇ ਵੀ।
ਕੁਛ ਇੱਕ ਗੱਲ ਹੋਰ ਆ ਭੈਣ ਜੀ, ਜਿਵੇਂ ਤੁਸੀਂ ਔਰਤ ਹੋਗੇ, ਕੁਛ ਕਈ ਵਾਰੀ ਔਰਤਾਂ ਡਰ ਜਾਂਦੀਆਂ ਨੇ, ਉਹਨਾਂ ਭੈਣਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ ਘਰਾਂ 'ਚ ਬੈਠੀਆਂ ਵਿਚਾਰੀਆਂ ਬਹੁਤ ਜ਼ਿਆਦਾ ਮਤਲਬ ਹਜੇ ਤੱਕ ਡਰ ਦੇ ਵਿੱਚ ਹੈ ਵੀ ਪਤਾ ਨਹੀਂ ਜੇਲ੍ਹ ਚੱਕ ਲਿਆ, ਕੀ ਗੱਲ ਹੋ ਜਾਊਗੀ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਜੀ?
ਉਹਨਾਂ ਨੂੰ ਵੀ ਅਸੀਂ ਕਹਿੰਦੇ ਆ ਜੀ ਹੌਸਲੇ ਬੁਲੰਦ ਰੱਖਣੇ ਚਾਹੀਦੇ ਆ, ਉਹਦੇ ਹੱਕਾਂ ਦੀ ਖਾਤਰ ਲੜਨਾ ਚਾਹੀਦਾ ਹੈ। ਤੇ ਪਰ ਕੁਛ ਔਰਤਾਂ ਆਉਂਦੀਆਂ ਵੀ ਨੇ ਆਪਣੇ ਨਾਲ ਬਹੁਤ ਸਾਰੀਆਂ, ਜਿਹੜੀਆਂ ਦੇ ਹੌਸਲੇ ਬੁਲੰਦ ਨੇ, ਜੇਲ੍ਹਾਂ ਵੀ ਜਾਂਦੀਆਂ, ਥਾਣਿਆਂ 'ਚ ਵੀ ਜਾਂਦੀਆਂ, ਗ੍ਰਿਫਤਾਰੀਆਂ ਵੀ ਦਿੰਦੀਆਂ। ਬਹੁਤ ਸਾਰੀਆਂ ਸਾਡੀਆਂ ਭੈਣਾਂ ਪਹਿਲਾਂ ਵੀ ਆਉਂਦੀਆਂ, ਹੁਣ ਵੀ ਆਉਂਦੀਆਂ। ਕੁਛ ਔਰਤਾਂ ਹਲੇ ਚੱਲ ਨਹੀਂ ਵੀ ਉੱਠੀਆਂ, ਹੌਲੀ ਹੌਲੀ ਸਭ ਨੂੰ ਇਹ ਜਾਣਕਾਰੀ ਜਦੋਂ ਆਉਣ ਲੱਗ ਗਈ, ਉੱਠਣਗੀਆਂ ਜ਼ਰੂਰ।
ਨਾਅਰੇ ਲਾ ਦੇ ਬਾਈ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਚਾਹ ਕਰੋ।
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਓਕੇ ਬਾਈ।
ਕਰਨਗੇ ਜੇਲ੍ਹਾਂ ਥਾਣੇ। ਲੋਕਾਂ ਦੇ ਹੜ੍ਹ ਵਧਦੇ ਜਾਣੇ। ਕਰਨਗੇ ਜੇਲ੍ਹਾਂ ਥਾਣੇ। ਲੋਕਾਂ ਦੇ ਹੜ੍ਹ ਵਧਦੇ ਜਾਣੇ। ਕੱਲੇ ਕੱਲੇ ਮੋਹਰ ਲਗਾਓ। ਇਕੱਠੇ ਹੋ ਕੇ ਅੱਗੇ ਆਓ। ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੜ੍ਹ ਵਧਦੇ ਜਾਣੇ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੜ੍ਹ ਵਧਦੇ ਜਾਣੇ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੜ੍ਹ ਵਧਦੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ? ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ।
ਕੱਲੇ ਕੱਲੇ ਮਾਰ ਦਿਖਾਓ, ਬੱਚਾ ਬੱਚੀ ਠੋਕ ਦਿਆਂਗੇ, ਬੱਚਾ ਬੱਚੀ ਠੋਕ ਦਿਆਂਗੇ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਸਾਰੇ ਭਰਾਵਾਂ ਨੂੰ ਬੇਨਤੀ ਹੈ, ਬੈਠੋ ਭਰਾਵੋ, ਬੈਠਣ ਦੀ ਕਿਰਪਾਲਤਾ ਕਰੋ। ਆਪਣੇ ਸੂਬਾ ਪ੍ਰਧਾਨ ਆਪਣੇ ਵਿੱਚ ਪਹੁੰਚ ਚੁੱਕੇ ਨੇ। ਤੁਹਾਡੇ ਏਕੇ ਦੀ, ਤੁਹਾਡੇ ਸੰਘਰਸ਼ ਦੀ ਜਿੱਤ ਹੈ, ਪਹਿਲੀ ਜਿੱਤ ਹੈ ਭਰਾਵੋ। ਜਿਹੜਾ ਆਪਣਾ ਇਹ ਮੋਰਚਾ ਲੱਗਣਾ chandigarh ਦੇ ਵਿੱਚ, ਉਹਦੀ ਪਹਿਲੀ ਜਿੱਤ ਪ੍ਰਾਪਤ ਕਰ ਚੁੱਕੇ ਆਪਾਂ। ਜਿਵੇਂ ਆਪਣੇ ਜਥੇਬੰਦੀਆਂ ਦੇ ਜਿਹੜੇ ਫੈਸਲੇ ਨੇ ਵੀ ਆਪਾਂ ਪਹਿਲਾਂ ਆਗੂਆਂ ਨੂੰ ਰਿਹਾਅ ਕਰਾਉਣੇ ਹੈਗੇ।